ਪੁਲਿਸ ਦੀ ਵੱਡੀ ਸਫਲਤਾ ਅਸਲੇ ਸਣੇ ਫੜ ਲਈ ਨਸ਼ੇ ਦੀ ਵੱਡੀ ਖੇਪ ਦੋ આરોપી ਕਿਤੇ ਕਾਬੂ ਸੁਣੋ ਕੀ ਕਹਿੰਦੇ ਐਸਐਸਪੀ ਫਿਰੋਜ਼ਪੁਰ ਨਸ਼ਾ ਰੋਧ ਦੇ ਵਿੱਚ ਫਿਰੋਜ਼ਪੁਰ ਪੁਲਿਸ ਨੂੰ ਬਹੁਤ ਵਧੀਆ ਸਫਲਤਾ ਹਾਸਲ ਹੋਈ ਜਦੋਂ ਦੋ ਦੋਸ਼ੀ ਗ੍ਰਿਫਤਾਰ ਕਰਕੇ ਉਨ੍ਹਾਂ ਪਰਸੋਂ ਅਜਿ ਸਤਾਈ ਨੂੰ ਅਕਤੂਬਰ 2025 ਨੂੰ 2 ਕਿਲੋ 80 ਗ੍ਰਾਮ ਹੈਰਨ ਤੇ ਇੱਕ ਬਲੌਕ ਪਿਸਤਲ ਇੱਕ ਮੋਟਰਸਾਈਕਲ ਜਿਹੜੇ ਤਿੰਨ ਮੋਬਾਈਲ ਫੋਨ ਬ੍ਰਾਂਡ ਕੀ ਕਰੰਟ ਸਫਲਤਾ ਹਾਸਲ ਹੋਈ ਹੈ ਇੱਥੇ ਦੱਸਣਯੋਗ ਹੈ ਵੀ ਜਿਨ੍ਹਾਂ ਤੋਂ ਇਹ ਬਰਾਮਤ ਹੋਈ ਹੈ ਜਸਵਿੰਦਰ ਸਿੰਘ ਤੇ ਅਰਸ਼ਦੀਪ ਇਹ ਅਰਸ਼ਦੀਪ ਤੇ ਪਹਿਲਾਂ ਵੀ ਪਰਚੇ ਦਰਜ ਹੈ ਤੇ ਇਹ ਜਿਹੜਾ ਇਹ ਦੋਨੇ ਜਣੇ ਕਾਫੀ ਸਮੇਂ ਤੋਂ ਜਿਹੜੇ ਇਹ ਇਹਦੇ ਵਿੱਚ ਲੱਗੇ ਹੋਏ ਸੀ ਜਿਹੜਾ ਨਸ਼ਾ ਤਸਕਰੀ ਦੇ ਵਿੱਚ ਇਹਨਾਂ ਨੂੰ ਫੜ ਕੇ ਕਾਫੀ ਇੱਕ ਵਧੀਆ ਉਪਲਬਧੀ ਹਾਸਲ ਹੋਈ ਹੈ ਜੜੀ ਸਾਡੀ ਪੁਜਗੋ ਪੁਲਿਸ ਨੂੰ ਸੀਆਏਏ ਟੀਮ ਦੇ ਸਾਡੀ ਇਹ ਜੜੀ ਸਾਰੀ ਕਾਰਗੁਜ਼ਾਰੀ ਆ ਉਹਨਾਂ ਨੇ ਪਿਛਲੇ ਕਈ ਦਿਨਾਂ ਤੋਂ ਇਹ ਜੜੀ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਚ ਚੱਲ ਰਿਹਾ hota ਉਹਦੇ ਵਿੱਚ ਇਹਨਾਂ ਨੇ ਪਿਛਲੇ ਕਈ ਦਿਨਾਂ ਤੋਂ ਬੜੀ ਮਿਹਨਤ ਦੇ ਨਾਲ ਇਹਨਾਂ ਦੇ ਸਬੰਧੀ ਜਾਣਕਾਰੀ ਹਾਸਲ ਕਰਕੇ ਤੇ ਹੁਣ ਜਦੋਂ ਇਹ ਨਾਕਾਬੰਦੀ ਕੀਤੀ ਹੋਈ ਸੀ ਨਿਹਲੇ ਵਾਲਾ ਟੀ ਪੁਆਇੰਟ ਦੇ ਕੋਲੇ ਤਾਂ ਇਹਨਾਂ ਨੂੰ ਗ੍ਰਿਫਟਰ ਕੰਸਵਦਾ ਜੀ ਇਹ ਬੰਦੇ ਇਹਨੇ ਕਾਫੀ ਐਕਟਿਵ ਸੀ ਤੇ ਜਿਹੜੇ ਇਹਨਾਂ ਨੂੰ ਆ ਪੜ ਕੇ ਕਾਫੀ ਇਸ ਨਸ਼ੀਦ ਦੇ ਸੰਬੰਧ ਦੇ ਵਿੱਚ ਤਸਕਰੀ ਜੱਥਲ ਕੋ ਹਾਂਜੀ ਪਹਿਲਾਂ ਵੀ ਇਹਦੇ ਤੇ ਇੱਕ ਕਰੀਬ 1.5 ਕਿਲੋ ਦਾ ਅ ਅਰਸ਼ਦੀਪ ਤੇ ਪਰਚਾ ਦਾ ਤੇ ਉਹ ਤੇ ਕੋਲ ਰਹਿਣ ਵਾਲਾ ਅਰਸ਼ਦੀਪ ਪੁੱਤਰ ਕਰਨੈਲ ਸਿੰਘ ਵਾਸੀ ਪਿੰਡ ਜਲਾਲਪੁਰ ਤੇ ਹੁਣ ਹਬੀਬ ਵਾਲੇ ਕਹਿੰਦੇ ਜੀ ਅਗਲੀ ਕਾਰਦੀ ਇਹਨੂੰ ਬਿਲਕੁਲ ਜੀ ਇਹ ਤਾਂ ਕੇਸ ਜਿਸਟਰ ਹੋ ਗਿਆ ਜਿਹੜੀ ਪੁਸ਼ਕਸ਼ ਚੱਲ ਰਹੀ ਹੈ ਜਿਹੜੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਆ ਉਹਨਾਂ ਨੂੰ ਵਰਕ ਕਰ ਰਹੇ ਆ ਤੇ ਉਹਨਾਂ ਦੇ ਵਰਕ ਕਰਕੇ ਜਿਹੜੀ ਕਾਰਵਾਈ ਹੋਰ ਬੰਦੀ ਹੋ ਕਰਾਂਗੇ। ਪਾਕਿਸਤਾਨ ਤੋਂ ਜਿਹੜੀ ਇਹ ਜੀ ਆ ਰਹੀ ਹੈ ਜਿਹੜੀ ਹੈ ਉਧਰੋਂ ਉਹ ਜਿਹੜੇ ਉੱਥੋਂ ਦੇ ਸਮੱਗਲਰਸ ਐ ਉਹੀ ਜਿਹੜਾ ਆਪਣਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਐ। ਪਰ ਜਿਹੜੀ ਸਾਡੀ ਪੁਲਿਸ ਵੱਲੋਂ ਮਸਤੈਦੀ ਆ, ਪੁਲਿਸ ਬਹੁਤ ਐਕਟਿਵ ਐ। ਐਕਟਿਵਲੀ ਜਿਹੜੇ ਕੰਮ ਕਰ ਰਹੇ ਐ ਤੇ ਅਸੀਂ ਇਹਨਾਂ ਨੂੰ ਇਹਨਾਂ ਦੇ ਮਨਸੂਬਿਆਂ 'ਚ ਕਾਮਯਾਬ ਨਹੀਂ ਹੁੰਦੇ। ਜੋ ਤ ਨਸ਼ਾ ਰੁੱਧੇ ਵਿੱਚ ਸਰੋਸਪੁਰ ਪੁਲਿਸ ਨੂੰ ਬਹੁਤ ਵਧੀਆ ਸਫਲਤਾ ਹਾਸਲ ਹੋਈ ਜਦੋਂ ਦੋ ਦੋਸ਼ੀ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਅਜਸਤਾਈ ਨੂੰ ਅਕਤੂਬਰ 2025 ਨੂੰ 2 ਕਿਲੋ 80 ਗ੍ਰਾਮ ਹੈਰਨ ਤੇ ਇੱਕ ਬਲੌਕ ਪਿਸਤਲ ਇੱਕ ਮੋਟਰਸਾਈਕਲ ਜਿਹੜੇ ਤਿੰਨ ਮੋਬਾਈਲ ਫੋਨ ਬਰਾਮਦ ਕੀ ਕਰਨ ਸਫਲਤਾ ਹਾਸਲ ਹੋਈ ਹੈ ਇੱਥੇ ਦੱਸਣਯੋਗ ਹੈ ਵੀ ਜਿਨ੍ਹਾਂ ਤੋਂ ਇਹ ਬਰਾਮਦ ਹੋਈ ਹੈ ਜਸਵਿੰਦਰ ਸਿੰਘ ਤੇ ਅਰਸ਼ਦੀਪ ਇਹ ਅਰਸ਼ਦੀਪ ਤੇ ਪਹਿਲਾਂ ਵੀ ਪਰਚੇ ਦਰਜ ਹੈ ਤੇ ਇਹ ਜਿਹੜਾ ਇਹ ਦੋਨੇ ਜਣੇ ਕਾਫੀ ਸਮੇਂ ਤੋਂ ਜਿਹੜੇ ਇਹ ਇਹਦੇ ਵਿੱਚ ਲੱਗੇ ਹੋਏ ਸੀ ਜਿਹੜਾ ਨਸ਼ਾ ਤਸਕਰੀ ਦੇ ਵਿੱਚ ਇਹਨਾਂ ਨੂੰ ਫੜ ਕੇ ਕਾਫੀ ਇੱਕ ਵਧੀਆ ਉਪਲਬਧੀ ਹਾਸਲ ਹੋਈ ਹੈ ਜਿਹੜੀ ਸਾਡੀ ਪੁਲਿਸ ਨੂੰ ਸੀਆਈਏ ਟੀਮ ਦੀ ਸਾਡੀ ਇਹ ਜਿਹੜੀ ਸਾਰੀ ਕਾਰਗੁਜ਼ਾਰੀ ਹੈ ਉਹਨਾਂ ਨੇ ਪਿਛਲੇ ਕਈ ਦਿਨਾਂ ਤੋਂ ਇਹ ਜਿਹੜੀ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਚਾ ਚੱਲ ਰਿਹਾ ਹੈ ਸਾਡਾ ਉਹਦੇ ਵਿੱਚ ਇਹਨਾਂ ਨੇ ਪਿਛਲੇ ਕਈ ਦਿਨਾਂ ਤੋਂ ਬੜੀ ਮਿਹਨਤ ਦੇ ਨਾਲ ਇਹਨਾਂ ਦੇ ਸਬੰਧੀ ਜਾਣਕਾਰੀ ਹਾਸਲ ਕਰਕੇ ਹੋਣ ਜਦੋਂ ਇਹ ਨਾਕਾਬੰਦੀ ਕੀਤੀ ਹੋਈ ਸੀ ਨਿਹੱਲੇ ਵਾਲਾ ਟੀ ਪੁਆਇੰਟ ਦੇ ਕੋਲੇ ਤਾਂ ਇਹਨਾਂ ਨੂੰ ਅ ਗ੍ਰੈਫਟਰ ਕੈਂਪ ਤੋਂ ਉਤਾਰਿਆ ਸੀ ਹਾਂਜੀ ਇਹ ਬੰਦੇ ਨੇ ਕਾਫੀ ਐਕਟਿਵ ਸੀ ਤੇ ਜਿਹੜੇ ਇਹਨਾਂ ਨੂੰ ਆ ਪੜ ਕੇ ਕਾਫੀ ਇਸ ਨਸ਼ੇ ਦੇ ਸੰਬੰਧ ਦੇ ਵਿੱਚ ਤਸਕਰੀ ਝੱਲ ਪੋ ਹਾਂਜੀ ਪਹਿਲਾਂ ਵੀ ਇਹਦੇ ਤੇ ਇੱਕ ਕਰੀਬ 3 ਕਿਲੋ ਦਾ ਅ ਅਰਸ਼ਦੀਪ ਤੇ ਪਰਚਾ ਦਰਜ ਹੋਇਆ ਤੇ ਖੋਹ ਰਹਿਣ ਵਾਲਾ ਅਰਸ਼ਦੀਪ ਪੁੱਤਰ ਕਰਨੈਲ ਸਿੰਘ ਵਾਸੀ ਪਿੰਡ ਜਲਾਲਪੁਰ ਤੇ ਹੁਣ ਹਬੀਬ ਵਾਲੇ ਕਹਿੰਦਾ ਜੀ ਅਗਲੀ ਕਾਫੀ ਬਿਲਕੁਲ ਜੀ ਇਹ ਤਾਂ ਕੇਸ ਜਸਟਰ ਹੋ ਗਿਆ ਜਿਹੜੀ ਪੁਛਗਿਸ ਚੱਲ ਰਹੀ ਹੈ ਜਿਹੜੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਆ ਉਹਨਾਂ ਨੂੰ ਵਰਕ ਕਰ ਰਹੇ ਆ ਤੇ ਉਹਨਾਂ ਦੇ ਵਰਕ ਕਰਕੇ ਜਿਹੜੀ ਕਾਰਵਾਈ ਹੋਰ ਬੰਦੀ ਹੋ ਕਰਾਂਗੇ ਪਾਕਿਸਤਾਨ ਤੋਂ ਹੀ ਜਿਹੜੀ ਇਹ ਜੀ ਆ ਰਹੀ ਹੈ ਜਿਹੜੀ ਹੈ ਉਧਰੋਂ ਉਹ ਜਿਹੜੇ ਉੱਥੋਂ ਦੇ ਸਮੱਗਲਰਸ ਆ ਉਹੀ ਜਿਹੜਾ ਆਪਣਾ ਮੌਲ ਖਰਾਬ ਕਰਨ ਦੀ ਕੋਸ਼ਿਸ਼ ਹੈ ਪਰ ਜਿਹੜੀ ਸਾਡੀ ਪੁਲਿਸ ਵੱਲੋਂ ਮਸਤੈਦੀ ਆ ਪੁਲਿਸ ਬਹੁਤ ਐਕਟਿਵ ਹੈ ਐਕਟਿਵਲੀ ਜਿਹੜੇ ਕੰਮ ਕਰ ਰਹੇ ਆ ਤੇ ਅਸੀਂ ਇਹਨਾਂ ਨੂੰ ਇਹਨਾਂ ਦੇ ਮਨਸੂਬਿਆਂ 'ਚ ਕਾਮਯਾਬ ਨਹੀਂ ਹੁੰਦੇ ਆ